ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਗੈਸ ਦੀ ਪਰੇਸ਼ਾਨੀ ਤੇ ਅਫਾਰੇ ਦੀ ਪਰੇਸ਼ਾਨੀ ਕਾਫੀ ਆਮ ਆ ਲੋਕਾਂ ਵਿੱਚ, ਕਹਿ ਲਓ ਵੀ ਹਰ ਦੂਜੇ ਤੀਜੇ ਇਨਸਾਨ ਨੂੰ ਇਹ ਪਰੇਸ਼ਾਨੀ ਆ। ਸੋ ਅੱਜ ਅਸੀਂ ਜਾਣਾਂਗੇ ਵੀ ਉਹ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਏ ਜਿਹੜੀਆਂ ਸਾਡੇ ਸਰੀਰ 'ਚ ਗੈਸ ਜ਼ਿਆਦਾ ਬਣਾਉਂਦੀਆਂ ਸਾਡੇ ਪੇਟ ਵਿੱਚ, ਤੇ ਇਹਦੇ ਨਾਲ ਨਾਲ ਅਸੀਂ ਕੁਝ ਘਰੇਲੂ ਨੁਸਖਿਆਂ ਬਾਰੇ ਵੀ ਜਾਣਾਂਗੇ ਤੇ ਕੁਝ ਤਰੀਕਿਆਂ ਦੀ ਵੀ ਗੱਲ ਕਰਾਂਗੇ ਜਿਨ੍ਹਾਂ ਨਾਲ ਸਾਡੇ ਪੇਟ ਵਿੱਚ ਅਫਾਰਾ ਨਹੀਂ ਹੋਊਗਾ, ਗੈਸ ਘੱਟ ਬਣੂਗੀ, ਬਦਹਜਮੀ ਤੋਂ ਵੀ ਸਾਨੂੰ ਰਾਹਤ ਮਿਲੂਗੀ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ। ਦੋਸਤੋ, ਸਭ ਤੋਂ ਪਹਿਲਾਂ ਤਾਂ ਤਰੀਕੇ ਜਾਣਨ ਤੋਂ ਪਹਿਲਾਂ ਤੇ ਘਰੇਲੂ ਨੁਸਖੇ ਜਾਣਨ ਤੋਂ ਪਹਿਲਾਂ ਅਸੀਂ ਇਹ ਜਾਣਦੇ ਵੀ ਗੈਸ ਬਣਦੀ ਕਿਉਂ ਆ ਤੇ ਕਿਹੜੀਆਂ ਚੀਜ਼ਾਂ ਏ ਜਿਹੜੀਆਂ ਸਾਡੇ ਗੈਸ ਵੱਧ ਬਣਾਉਂਦੀਆਂ। ਦੋਸਤੋ, ਗੈਸ ਬਣਨ ਦੇ ਦੋ ਹੀ ਕਾਰਨ ਆ। ਜਾਂ ਤਾਂ ਪਹਿਲਾ ਕਾਰਨ ਦੀ ਜੇ ਅਸੀਂ ਗੱਲ ਕਰੀਏ ਤਾਂ ਜਦੋਂ ਅਸੀਂ ਭੋਜਨ ਕਰਦੇ ਹਾਂ ਤਾਂ ਅਸੀਂ ਤੇਜ਼-ਤੇਜ਼ ਭੋਜਨ ਕਰਦੇ ਜਦੋਂ ਤਾਂ ਭੋਜਨ ਦੇ ਨਾਲ ਨਾਲ ਅਸੀਂ ਵਾਧੂ ਹਵਾ ਵੀ ਆਪਦੇ ਪੇਟ ਵਿੱਚ ਲੈ ਜਾਂਦੇ ਹਾਂ। ਸੋ ਇੱਕ ਤਾਂ ਇਹ ਕਾਰਨ ਹੋ ਗਿਆ। ਸੋ ਤੇਜ਼ ਪਾਣੀ ਪੀਣ ਦੇ ਨਾਲ ਵੀ ਅਸੀਂ ਵਾਧੂ ਜਿਹੜੀ ਹਵਾ ਏ ਉਹ ਆਪਦੇ ਪੇਟ ਅੰਦਰ ਲੈ ਜਾਂਦੇ ਹਾਂ। ਤੇ ਦੋਸਤੋ, ਦੂਜਾ ਕਾਰਨ ਇਹ ਆ, ਜਦੋਂ ਅਸੀਂ ਭੋਜਨ ਖਾਂਦੇ ਹਾਂ ਤਾਂ ਕੁਝ ਭੋਜਨ ਦੇ ਪਦਾਰਥ ਸਾਡੀ ਛੋਟੀ ਅੰਤੜੀ ਵਿੱਚ ਜਦੋਂ ਭੋਜਨ ਪਹੁੰਚਦਾ ਏ ਭੋਜਨ ਦੀ ਥੈਲੀ ਤੋਂ, ਉੱਥੇ ਛੋਟੀ ਅੰਤੜੀ 'ਚੋਂ ਅਬਜ਼ੌਰਬ ਨਹੀਂ ਹੁੰਦੇ, ਚੰਗੀ ਤਰ੍ਹਾਂ ਸੋਖੇ ਨਹੀਂ ਜਾਂਦੇ। ਉਹਦੇ ਹੋਰ ਕਈ ਕਾਰਨ ਹੋ ਸਕਦੇ, ਅਸੀਂ ਅੱਗੇ ਗੱਲ ਕਰਦੇ ਹਾਂ। ਤਾਂ ਜਦੋਂ ਉਹ ਭੋਜਨ ਵੱਡੀ ਅੰਤੜੀ ਤੱਕ ਪਹੁੰਚਦਾ ਏ ਤਾਂ ਉੱਥੇ ਜਿਹੜੇ ਬੈਕਟੀਰੀਆ ਹੁੰਦੇ ਆ ਉਹਨਾਂ ਨੂੰ ਤੋੜਦੇ ਆ, ਬ੍ਰੇਕ ਡਾਊਨ ਕਰਦੇ ਆ, ਜਿਹਦੇ ਸਿੱਟੇ ਵਜੋਂ ਗੈਸ ਬਣਦੀ। ਸੋ ਹਾਈਡਰੋਜਨ ਬਣਦੀ ਆ, ਫਿਰ ਮਥੇਨ ਬਣਦੀ ਆ, ਨਾਈਟ੍ਰੋਜਨ ਬਣਦੀ ਆ, ਕਾਰਬਨ ਡਾਈਆਕਸਾਈਡ ਵੀ। ਸੋ ਦੋਸਤੋ, ਇਹ ਗੈਸਾਂ ਜਿਹੜੀਆਂ ਬਣਦੀਆਂ ਏ ਤੇ ਅੱਗੇ ਜਾ ਕੇ ਸਾਨੂੰ ਅਫਾਰਾ ਕਰਦੀਆਂ ਏ, ਪੇਟ ਵਿੱਚ ਬਦਹਜਮੀ ਦਾ ਸਾਨੂੰ ਇੱਕ ਫੀਲਿੰਗ ਆਉਂਦੀ ਆ ਤੇ ਸਾਨੂੰ ਤੰਗੀ ਪਰੇਸ਼ਾਨੀ ਮਹਿਸੂਸ ਹੁੰਦੀ ਆ, ਸਾਡਾ ਪੇਟ ਭਾਰਾ ਭਾਰਾ ਰਹਿੰਦਾ ਏ। ਸੋ ਦੋਸਤੋ, ਅਸਲ ਵਿੱਚ ਅਸੀਂ ਜਾਣਦੇ ਵੀ ਉਹ ਕਿਹੜੇ ਭੋਜਨ ਆ। ਪਹਿਲਾਂ ਤਾਂ ਗੱਲ ਕਰਦੇ ਵੀ ਜਿਹੜੇ ਗੈਸ ਜ਼ਿਆਦਾ ਬਣਾਉਂਦੇ। ਦੋਸਤੋ, ਇੱਕ ਨਵੀਂ ਖੋਜ ਹੋਈ ਆ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਦਸ ਤੋਂ ਪੰਦਰਾਂ ਪਰਸੈਂਟ ਲੋਕ ਅਜਿਹੇ ਆ ਜਿਨ੍ਹਾਂ ਨੂੰ ਜਿਹੜੀ ਸ਼ੂਗਰ ਦਾ ਹੀ ਇੱਕ ਰੂਪ ਹੁੰਦਾ ਹੈ ਫਰਕਟੋਜ਼, ਫਰਕਟੋਜ਼ ਦੀ ਮਾਲ ਅਬਜ਼ੌਰਪਸ਼ਨ ਹੁੰਦੀ ਆ, ਭਾਵ ਉਹ ਸਹੀ ਤਰੀਕੇ ਨਾਲ ਉਹਨਾਂ ਦੇ ਛੋਟੀ ਅੰਤੜੀ ਸੋਖ ਨਹੀਂ ਪਾਉਂਦੀ, ਅਬਜ਼ੌਰਬ ਨਹੀਂ ਕਰ ਪਾਉਂਦੀ, ਪਚਾ ਨਹੀਂ ਸਕਦੀ। ਸੋ ਫਰਕਟੋਜ਼ ਫਲਾਂ 'ਚ ਹੁੰਦੀ ਆ, ਫਿਰ ਜਿਹੜੀਆਂ ਸਬਜ਼ੀਆਂ 'ਚ ਪਾਈ ਜਾਂਦੀ ਆ। ਜਦੋਂ ਅਜਿਹੀਆਂ ਸਬਜ਼ੀਆਂ ਖਾਂਦੇ ਆ ਜਿਨ੍ਹਾਂ 'ਚ ਫਰਕਟੋਜ਼ ਹੁੰਦੀ ਆ ਤਾਂ ਉਹ ਉਹਨਾਂ ਦੀ ਮਾਲ ਅਬਜ਼ੌਰਪਸ਼ਨ ਕਰਕੇ ਸਹੀ ਤਰੀਕੇ ਨਾਲ ਉਹ ਛੋਟੀ ਅੰਤੜੀ ਪਚਾਉਂਦੀ ਨਹੀਂ, ਤੇ ਜਦੋਂ ਵੱਡੀ ਅੰਤੜੀ 'ਚ ਪਹੁੰਚਦਾ ਅਜਿਹਾ ਭੋਜਨ ਤਾਂ ਉੱਥੇ ਕਹਿ ਲਓ ਵੀ ਬ੍ਰੇਕ ਡਾਊਨ ਜਦੋਂ ਕਰਦੇ ਆ, ਉਹਨਾਂ ਨੂੰ ਤੋੜਦੇ ਬੈਕਟੀਰੀਆ, ਤਾਂ ਉਸ ਤੋਂ ਬਾਅਦ ਗੈਸ ਬਣਦੀ ਆ। ਦੋਸਤੋ, ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਗੈਸ ਬਣਨ ਦਾ। ਸੋ ਜਿਨ੍ਹਾਂ ਨੂੰ ਫਰੂਟ ਖਾਣ ਤੋਂ ਬਾਅਦ ਗੈਸ ਬਣਦੀ, ਉਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ ਮਿੱਠੀਆਂ ਚੀਜ਼ਾਂ ਤੋਂ ਤੇ ਫਲਾਂ ਤੋਂ।
ਤੇ ਦੋਸਤੋ, ਇਹਦੇ ਨਾਲ ਨਾਲ ਕਈ ਲੋਕਾਂ ਨੂੰ ਜਿਹੜੀਆਂ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਏ, ਇਹਨਾਂ ਤੋਂ ਵੀ ਇਨਟੋਲਰੈਂਸ ਹੁੰਦੀ ਆ, ਕਿਉਂਕਿ ਦੁੱਧ 'ਚ ਲੈਕਟੋਜ਼ ਹੁੰਦਾ ਏ। ਸੋ ਜਿਨ੍ਹਾਂ ਦੇ ਲੋਕਾਂ ਦੇ ਲੈਕਟੇਜ਼ ਐਂਜ਼ਾਈਮ ਦੀ ਕਮੀ ਆ, ਕਿਉਂਕਿ ਲੈਕਟੇਜ਼ ਐਂਜ਼ਾਈਮ ਨੇ ਹੀ ਲੈਕਟੋਜ਼ ਨੂੰ ਜਿਹੜਾ ਪਚਾਉਣਾ ਏ, ਸੋ ਇਹਦੀ ਕਮੀ ਕਰਕੇ ਹੀ ਉਹਨਾਂ ਦੇ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਨਹੀਂ ਪਚਦੀਆਂ ਤੇ ਉਹਨਾਂ ਦੇ ਗੈਸ ਬਣਦੀ ਆ। ਸੋ ਜਿਨ੍ਹਾਂ ਲੋਕਾਂ ਦੇ ਦੁੱਧ ਨਾਲ ਗੈਸ ਬਣਦੀ ਆ, ਉਹਨਾਂ ਨੂੰ ਦੁੱਧ ਤੇ ਦੁੱਧ ਵਾਲੀਆਂ ਚੀਜ਼ਾਂ ਤੋਂ ਤਾਂ ਪਰਹੇਜ਼ ਹੀ ਕਰਨਾ ਚਾਹੀਦਾ ਹੈ। ਦੋਸਤੋ, ਸਾਡੇ ਚੋਂ ਕਈ ਲੋਕ ਇਹ ਦੱਸਦੇ ਆ ਵੀ ਜਦੋਂ ਅਸੀਂ ਬੰਦ ਗੋਭੀ ਖਾਂਦੇ ਆ ਜਾਂ ਸ਼ਿਮਲਾ ਮਿਰਚ ਖਾਂਦੇ ਆ ਜਾਂ ਰਾਜਮਾ ਖਾਂਦੇ ਤਾਂ ਸਾਡੇ ਗੈਸ ਜ਼ਿਆਦਾ ਬਣਦੀ ਆ। ਦੋਸਤੋ, ਉਹਦਾ ਕਾਰਨ ਇਹ ਹੁੰਦਾ ਕਿ ਇਹਨਾਂ ਦੇ ਵਿੱਚ ਰੈਫੀਨੋਜ਼ ਨਾਂ ਦਾ ਇੱਕ ਕਹਿ ਲਓ ਵੀ ਸ਼ੂਗਰ ਹੁੰਦੀ ਆ, ਮਿੱਠਾ ਹੁੰਦਾ ਏ। ਸੋ ਜਿਹੜਾ ਇਹ ਰੈਫੀਨੋਜ਼ ਆ, ਇਹ ਸਾਡੇ ਸਰੀਰ 'ਚ ਅਬਜ਼ੌਰਬ ਨਹੀਂ ਕਰ ਪਾਉਂਦੀ, ਛੋਟੀ ਆਂਤੜੀ ਇਹਨੂੰ ਸੋਖ ਨਹੀਂ ਪਾਉਂਦੀ, ਜਿਹਦੇ ਕਰਕੇ ਜਦੋਂ ਇਹ ਵੱਡੀ ਆਂਤੜੀ ਜਾਂਦਾ ਏ ਤਾਂ ਉੱਥੇ ਬੈਕਟੀਰੀਆ ਇਹ ਤੇ ਕੰਮ ਕਰਦੇ ਆ, ਤਾਂ ਇਹਦੇ ਤੋਂ ਗੈਸ ਪ੍ਰੋਡਿਊਸ ਹੁੰਦੀ ਆ, ਗੈਸ ਬਣਦੀ ਆ। ਸੋ ਜਿਹੜਾ ਰਾਜਮਾ ਹੋ ਗਿਆ, ਫੁੱਲ ਗੋਭੀ, ਬੰਦ ਗੋਭੀ ਜਾਂ ਜਿਹੜੇ ਬੀਨਸ ਹੋ ਗਏ, ਬਰੋਕਲੀ ਹੋ ਗਈ, ਇਹ ਜਿਹੜੀਆਂ ਚੀਜ਼ਾਂ ਜਿਵੇਂ ਸ਼ਿਮਲਾ ਮਿਰਚ ਆ, ਇਹ ਸਾਰੀਆਂ ਜਦੋਂ ਅਸੀਂ ਖਾਂਦੇ ਆ ਤਾਂ ਇਹਨਾਂ 'ਚ ਇਹ ਰੈਫੀਨੋਜ਼ ਆ ਜਿਹੜਾ ਪਦਾਰਥ, ਜਿਹਦੇ ਸਿੱਟੇ ਵਜੋਂ ਸਾਡੇ ਗੈਸ ਬਣਦੀ ਆ। ਸੋ ਇਹਨਾਂ ਚੀਜ਼ਾਂ ਦਾ ਵੀ ਸਾਨੂੰ ਘੱਟੋ ਘੱਟ ਮਤਲਬ ਕਹਿ ਲਓ ਵੀ ਪਰਹੇਜ਼ ਕਰਨਾ ਚਾਹੀਦਾ ਜਿਨ੍ਹਾਂ ਲੋਕਾਂ ਦੇ ਗੈਸ ਜ਼ਿਆਦਾ ਬਣਦੀ ਆ। ਸੋ ਦੋਸਤੋ, ਇਹ ਤਾਂ ਜਿਹੜੇ ਮੇਨ ਮੇਨ ਕਾਰਨ ਸੀਗੇ ਸਾਡੇ ਗੈਸ ਬਣਨ ਦੇ, ਜਿਹੜੇ ਜਿਹੜੇ ਭੋਜਨ ਗੈਸ ਬਣਾਉਂਦੇ ਆ। ਸੋ ਹੁਣ ਅਸੀਂ ਗੱਲ ਕਰਾਂਗੇ ਵੀ ਅਸੀਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਵੀ ਸਾਡੇ ਗੈਸ ਘੱਟ ਬਣੇ। ਅਖੀਰ ਤੇ ਅਸੀਂ ਕੁਝ ਨੁਸਖੇ ਵੀ ਜਾਣਾਂਗੇ ਜਿਹੜੇ ਸਾਨੂੰ ਗੈਸ ਦੀ ਪਰੇਸ਼ਾਨੀ ਤੋਂ ਵੀ ਬੜੀ ਜਲਦੀ ਰਾਹਤ ਦਿਵਾਉਣਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਅਸੀਂ ਜੇ ਆਪਦੀ ਜ਼ਿੰਦਗੀ ਜਿਉਣ ਦੇ ਤਰੀਕੇ ਵੱਲ ਵੇਖੀਏ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਵੀ ਅਸੀਂ ਜਦੋਂ ਭੋਜਨ ਖਾਂਦੇ ਹਾਂ, ਉਦੋਂ ਬਾਅਦ ਜਲਦੀ ਪਾਣੀ ਪੀ ਲੈਂਦੇ ਹਾਂ। ਸੋ ਦੋਸਤੋ, ਇਹ ਵੀ ਇੱਕ ਵੱਡਾ ਕਾਰਨ ਆ ਬਦਹਜਮੀ ਹੋਣ ਦਾ, ਗੈਸ ਬਣਨ ਦਾ, ਕਿਉਂਕਿ ਜਦੋਂ ਅਸੀਂ ਪਾਣੀ ਪੀਂਦੇ ਹਾਂ ਤਾਂ ਸਾਡਾ ਭੋਜਨ ਵਧੀਆ ਤਰੀਕੇ ਨਾਲ ਨਹੀਂ ਪਚ ਪਾਉਂਦਾ, ਕਿਉਂਕਿ ਮਿਹਦੇ 'ਚ ਜਿਹੜੇ ਗੈਸਟ੍ਰਿਕ ਜੂਸ ਬਣਨੇ ਹੁੰਦੇ ਆ ਜਾਂ ਛੋਟੀ ਆਂਤੜੀ ਨੇ ਜਿਹੜਾ ਆਪਦਾ ਕੰਮ ਕਰਨਾ ਹੁੰਦਾ, ਉਹ ਕੰਮ 'ਚ ਰੁਕਾਵਟ ਆਉਂਦੀ ਆ ਜਦੋਂ ਅਸੀਂ ਭੋਜਨ ਤੋਂ ਤੁਰੰਤ ਬਾਅਦ ਪਾਣੀ ਪੀ ਲੈਂਦੇ ਹਾਂ। ਸੋ ਭੋਜਨ ਤੋਂ ਤੁਰੰਤ ਬਾਅਦ ਪਾਣੀ ਸਾਨੂੰ ਨਹੀਂ ਪੀਣਾ ਚਾਹੀਦਾ। ਸੋ ਜੇ ਅਸੀਂ ਇੰਨਾ ਵੀ ਕਰ ਲਾਂਗੇ ਤਾਂ ਕਾਫੀ ਹੱਦ ਤੱਕ ਸਾਡੇ ਜਿਹੜੀ ਗੈਸ ਬਣਨ ਦੀ ਪਰੇਸ਼ਾਨੀ ਆ, ਉਹ ਠੀਕ ਹੋ ਜਾਊਗੀ। ਤੇ ਦੋਸਤੋ, ਨੰਬਰ ਦੋ, ਸਾਨੂੰ ਦੇਸੀ ਘਿਓ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਦੇਸੀ ਘਿਓ 'ਚ ਬਟਾਇਰਿਕ ਐਸਿਡ ਪਾਇਆ ਜਾਂਦਾ ਏ। ਇੱਕ ਤਾਂ ਜਿਹੜਾ ਸਾਡੀਆਂ ਅੰਤੜੀਆਂ ਨੂੰ ਤਾਕਤ ਦਿੰਦਾ ਏ, ਸਾਡੀ ਪਾਚਨ ਸ਼ਕਤੀ ਵੀ ਵਧਾਉਂਦਾ ਏ, ਤੇ ਜਿਹਦੇ ਸਿੱਟੇ ਵਜੋਂ ਜਦੋਂ ਅਸੀਂ ਭੋਜਨ ਨਾਲ ਦੇਸੀ ਘਿਓ ਖਾਂਦੇ ਆ ਤਾਂ ਸਾਨੂੰ ਗੈਸ ਨਹੀਂ ਬਣਦੀ, ਤੇ ਨਾਲ ਨਾਲ ਹੀ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਏ ਜਿਹੜਾ ਇਹਦੇ ਵਿੱਚ ਬਟਾਇਰਿਕ ਐਸਿਡ ਪਾਇਆ ਜਾਂਦਾ। ਸੋ ਜਾਂ ਤਾਂ ਤੁਸੀਂ ਰੋਟੀ ਤੇ ਦੇਸੀ ਘਿਓ ਜ਼ਰੂਰ ਲਾਓ ਜਾਂ ਤੁਸੀਂ ਸਬਜ਼ੀ 'ਚ ਪਾਓ। ਰੋਜ਼ਾਨਾ ਦੋ ਤੋਂ ਤਿੰਨ ਚਮਚੇ ਅਸੀਂ ਦੇਸੀ ਘਿਓ ਦਾ ਇਸਤੇਮਾਲ ਕਰ ਸਕਦੇ ਹਾਂ।
ਤੇ ਦੋਸਤੋ, ਨੰਬਰ ਤਿੰਨ ਤੇ ਜਿਹੜੀ ਗੱਲ ਦਾ ਧਿਆਨ ਰੱਖਣਾ, ਸਾਨੂੰ ਪੂਰੀ ਨੀਂਦ ਜ਼ਰੂਰ ਲੈਣੀ ਚਾਹੀਦੀ ਹੈ ਰਾਤ ਨੂੰ, ਕਿਉਂਕਿ ਜਦੋਂ ਅਸੀਂ ਸੌਂਦੇ ਆ ਤਾਂ ਉਦੋਂ ਸਾਡੀ ਜਿਹੜੀ ਪਾਚਨ ਸ਼ਕਤੀ ਆ, ਪਾਚਨ ਕਿਰਿਆ ਏ, ਉਹ ਸਭ ਤੋਂ ਵੱਧ ਕੰਮ ਕਰਦੀ ਆ। ਜਦੋਂ ਅਸੀਂ ਆਪਦੀ ਸਹੀ ਤਰੀਕੇ ਨਾਲ ਨੀਂਦ ਨਹੀਂ ਲੈਂਦੇ ਤਾਂ ਸਾਡੀ ਪਾਚਨ ਕਿਰਿਆ 'ਚ ਵੀ ਰੁਕਾਵਟ ਆਉਂਦੀ ਆ। ਸੋ ਨੀਂਦ ਵਧੀਆ ਤਰੀਕੇ ਨਾਲ ਲੈਣੀ ਚਾਹੀਦੀ ਆ ਤਾਂ ਜੋ ਸਾਡੀ ਜਿਹੜਾ ਪਾਚਨ ਕਿਰਿਆ ਵਧੀਆ ਰਵੇ, ਸਾਨੂੰ ਬਦਹਜ਼ਮੀ ਨਾ ਹੋਵੇ ਤੇ ਜਿਹੜਾ ਅਣਪਚਿਆ ਭੋਜਨ ਆ ਉਹਦੇ ਤੋਂ ਸਾਨੂੰ ਗੈਸ ਨਾ ਬਣੇ। ਦੋਸਤੋ, ਆਓ ਹੁਣ ਕੁਝ ਘਰੇਲੂ ਨੁਸਖਿਆਂ ਦੀ ਗੱਲ ਕਰਦੇ ਹਾਂ। ਸਾਡੇ ਘਰ 'ਚ ਹੀ ਅਜਿਹੀਆਂ ਚੀਜ਼ਾਂ ਪਈਆਂ ਏ ਜਿਨ੍ਹਾਂ ਨੂੰ ਅਸੀਂ ਵਰਤਣੀਏ, ਜੇ ਸਹੀ ਢੰਗ ਨਾਲ ਵਰਤੀਏ ਤਾਂ ਅਸੀਂ ਗੈਸ ਦੀ, ਬਦਹਜ਼ਮੀ ਦੀ ਤੇ ਅਫਾਰੇ ਦੀ ਪਰੇਸ਼ਾਨੀ ਤੋਂ, ਪੇਟ ਫੁੱਲਣ ਦੀ ਪਰੇਸ਼ਾਨੀ ਤੋਂ ਬਚ ਸਕਦੇ ਹਾਂ। ਦੋਸਤੋ, ਉਹਨਾਂ ਨੁਸਖਿਆਂ 'ਚ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਅਜਵਾਇਣ। ਦੋਸਤੋ, ਅਜਵਾਇਣ ਵਿੱਚ ਥਾਈਮੋਲ ਨਾਂ ਦਾ ਇੱਕ ਕੰਪਾਊਂਡ ਪਾਇਆ ਜਾਂਦਾ ਹੈ, ਜਿਹੜਾ ਸਾਡੇ ਬਦਹਜ਼ਮੀ ਦੀ ਪਰੇਸ਼ਾਨੀ ਤੋਂ ਜਾਂ ਕਹਿ ਲਓ ਵੀ ਜਿਨ੍ਹਾਂ ਦੇ ਭੋਜਨ ਸਹੀ ਤਰੀਕੇ ਨਾਲ ਨਹੀਂ ਪਚਦਾ, ਅਣਪਚਿਆ ਭੋਜਨ ਰਹਿ ਜਾਂਦਾ ਏ, ਉਸ ਪਰੇਸ਼ਾਨੀ ਤੋਂ ਵੀ ਬੜੀ ਰਾਹਤ ਦਿਵਾਉਂਦਾ, ਅਫਾਰੇ ਤੋਂ ਵੀ ਬੜੀ ਰਾਹਤ ਦਿਵਾਉਂਦਾ। ਸੋ ਇਹ ਥਾਈਮੋਲ ਕਰਕੇ ਸਾਨੂੰ ਅਜਵੈਣ ਫਾਇਦਾ ਦਿੰਦੀ ਆ ਪਾਚਨ ਕਿਰਿਆ ਨੂੰ ਸਹੀ ਕਰਨ ਵਾਸਤੇ। ਸੋ ਇਹਨੂੰ ਵਰਤਣਾ ਕਿਵੇਂ ਆ ਦੋਸਤੋ? ਇੱਕ ਗਲਾਸ ਪਾਣੀ ਨਾਲ ਅਸੀਂ ਕੋਸੇ ਪਾਣੀ ਨਾਲ ਕਹਿ ਲਓ ਵੀ ਅੱਧਾ ਚਮਚਾ ਅਜਵੈਣ ਦਾ ਖਾਣਾ ਏ। ਸੋ ਇਹਦਾ ਅਸੀਂ ਦਿਨ 'ਚ ਇੱਕ ਵਾਰੀ ਕਰ ਸਕਦੇ ਹਾਂ ਇਸਤੇਮਾਲ ਇਹਨੂੰ, ਰੋਟੀ ਖਾਣ ਤੋਂ ਪੰਦਰਾਂ ਮਿੰਟ ਬਾਅਦ, ਜਾਂ ਤੁਸੀਂ ਸਵੇਰੇ ਇਹਨੂੰ ਵਰਤ ਸਕਦੇ ਆ ਜਾਂ ਦੁਪਹਿਰੇ ਜਾਂ ਸ਼ਾਮ ਨੂੰ, ਕਹਿ ਲਓ ਵੀ ਦਿਨ 'ਚ ਇੱਕ ਵਾਰੀ ਇਹਨੂੰ ਵਰਤਣਾ ਹੈ। ਸੋ ਇਹਨੂੰ ਵਰਤਣ ਨਾਲ ਵੀ ਸਾਨੂੰ ਗੈਸ ਦੀ ਪਰੇਸ਼ਾਨੀ ਤੋਂ ਬਹੁਤ ਰਾਹਤ ਮਿਲੂਗੀ। ਤੇ ਦੋਸਤੋ, ਨੰਬਰ ਦੋ ਤੇ ਜੇ ਅਸੀਂ ਗੱਲ ਕਰੀਏ ਤਾਂ ਉਹ ਹੈਗਾ ਏ ਜੀਰਾ। ਦੋਸਤੋ, ਜੀਰਾ ਵੀ ਸਾਨੂੰ ਬਦਹਜ਼ਮੀ ਦੀ ਪਰੇਸ਼ਾਨੀ ਤੋਂ, ਅਫਾਰੇ ਦੀ ਪਰੇਸ਼ਾਨੀ ਤੋਂ ਬਹੁਤ ਰਾਹਤ ਦਿਵਾਉਂਦਾ ਏ। ਸੋ ਜੀਰੇ ਦਾ ਵੀ ਇਸਤੇਮਾਲ, ਅਸੀਂ ਜੀਰੇ ਦਾ ਪਾਣੀ ਤਿਆਰ ਕਰਨਾ ਹੈ। ਇੱਕ ਗਲਾਸ ਪਾਣੀ 'ਚ ਅਸੀਂ ਇੱਕ ਚਮਚਾ ਜੀਰੇ ਦਾ ਮਿਲਾ ਕੇ ਉਹਨੂੰ ਉਬਾਲਣਾ ਹੈ ਪੰਜ ਤੋਂ ਦਸ ਮਿੰਟ। ਤੇ ਦੋਸਤੋ, ਇਹ ਪਾਣੀ ਨੂੰ ਛਾਣ ਕੇ ਰੱਖ ਲੈਣਾ ਹੈ ਤੇ ਅਸੀਂ ਇਹਦਾ ਇਸਤੇਮਾਲ ਦਿਨ 'ਚ ਦੋ ਵਾਰੀ ਕਰਨਾ ਹੈ। ਸਵੇਰੇ ਖਾਣਾ ਖਾਣ ਤੋਂ ਕਹਿ ਲਓ ਜਾਂ ਦਸ ਮਿੰਟ ਬਾਅਦ, ਜਾਂ ਦੁਪਹਿਰ ਦੇ ਭੋਜਨ ਚੋਂ ਦਸ ਮਿੰਟ ਬਾਅਦ, ਜਾਂ ਰਾਤ ਦੇ, ਕਹਿ ਲਓ ਵੀ ਅਸੀਂ ਦੋ ਟਾਈਮ ਇਹਦਾ ਇਸਤੇਮਾਲ ਕਰਨਾ ਹੈ। ਸੋ ਇਹਦੇ ਨਾਲ ਵੀ ਸਾਨੂੰ ਗੈਸ, ਬਦਹਜ਼ਮੀ ਦੀ ਪਰੇਸ਼ਾਨੀ ਤੋਂ ਬਹੁਤ ਰਾਹਤ ਮਿਲੂ ਤੇ ਸਾਡਾ ਭੋਜਨ ਬੜੀ ਜਲਦੀ ਪਚ ਜਾਂਦਾ ਹੈ। ਦੋਸਤੋ, ਅਗਲੀ ਜਿਹੜੀ ਚੀਜ਼ ਜਿਹੜੀ ਸਾਨੂੰ ਗੈਸ ਤੋਂ ਬਚਾਉਂਦੀ ਆ ਉਹ ਹੈਗੀ ਆ ਹਿੰਗ। ਦੋਸਤੋ, ਹਿੰਗ ਤਾਂ ਸਾਨੂੰ ਤੁਰੰਤ ਹੀ ਗੈਸ ਦੀ ਪਰੇਸ਼ਾਨੀ ਤੋਂ ਰਾਹਤ ਦਿਵਾਉਂਦੀ ਆ। ਸੋ ਜਦੋਂ ਵੀ ਤੁਹਾਨੂੰ ਪਰੇਸ਼ਾਨੀ ਜ਼ਿਆਦਾ ਲੱਗੇ ਗੈਸ ਦੀ, ਤਾਂ ਤੁਸੀਂ ਇੱਕ ਗਲਾਸ ਪਾਣੀ ਵਿੱਚ ਇੱਕ ਚੌਥਾਈ ਜਿਹੜਾ ਚਮਚ ਆ ਉਹ ਹਿੰਗ ਦਾ ਘੋਲ ਕੇ ਫਟਾਫਟ ਇਹਨੂੰ ਤੁਰੰਤ ਹੀ ਪੀ ਲੈਣਾ। ਇਹਦੇ ਨਾਲ ਸਾਨੂੰ ਤੁਰੰਤ ਹੀ ਜਿਹੜੀ ਗੈਸ ਦੀ ਪਰੇਸ਼ਾਨੀ ਤੋਂ ਰਾਹਤ ਮਿਲੂਗੀ। ਤੇ ਦੋਸਤੋ, ਅਦਰਕ ਵੀ ਸਾਨੂੰ ਗੈਸ ਦੀ ਪਰੇਸ਼ਾਨੀ ਤੋਂ ਬਹੁਤ ਬਚਾ ਕੇ ਰੱਖਦਾ ਏ। ਅਦਰਕ ਅਦਰਕ ਵਿੱਚ ਜਿੰਜਰੋਲ ਨਾਂ ਦਾ ਇੱਕ ਕੰਪਾਊਂਡ ਪਾਇਆ ਜਾਂਦਾ ਏ, ਜਿਹੜਾ ਸਾਨੂੰ ਬਦਹਜ਼ਮੀ, ਅਫਾਰੇ ਤੋਂ ਤਾਂ ਬਚਾਉਂਦਾ ਹੀ ਆ, ਇਹਦੇ ਨਾਲ ਨਾਲ ਸਾਨੂੰ ਲਿਵਰ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ, ਸਾਡੀ ਲਿਵਰ ਦੀ ਸਿਹਤ ਵੀ ਵਧੀਆ ਕਰਦਾ ਏ।
ਸੋ ਅਦਰਕ ਦਾ ਇਸਤੇਮਾਲ ਵੀ ਅਸੀਂ ਕਰ ਸਕਦੇ ਹਾਂ। ਇਹਦਾ ਡਰਿੰਕ ਤਿਆਰ ਕਰਨ ਲਈ ਅਸੀਂ ਇੱਕ ਗਲਾਸ ਪਾਣੀ 'ਚ ਘੱਟੋ ਘੱਟ ਇੱਕ ਚਮਚਾ ਜਿਹੜਾ ਪੀਸਿਆ ਹੋਇਆ ਅਦਰਕ ਪਾਉਣਾ ਹੈ ਤੇ ਇਹਨੂੰ ਅਸੀਂ ਪੰਜ ਤੋਂ ਦਸ ਮਿੰਟ ਉਬਾਲਣਾ ਹੈ। ਸੋ ਇਹ ਪਾਣੀ ਵੀ ਅਸੀਂ ਛਾਣ ਕੇ ਪੀਣਾ ਹੈ। ਦਿਨ 'ਚ ਦੋ ਵਾਰ ਅਸੀਂ ਇਹਨੂੰ ਪੀ ਸਕਦੇ ਹਾਂ, ਖਾਣਾ ਖਾਣ ਤੋਂ ਪੰਦਰਾਂ ਮਿੰਟ ਬਾਅਦ। ਸੋ ਇਹ ਵੀ ਸਾਨੂੰ ਗੈਸ ਦੀ ਪਰੇਸ਼ਾਨੀ ਤੋਂ ਤਾਂ ਰਾਹਤ ਦਿੰਦਾ ਹੀ ਦਿੰਦਾ, ਨਾਲ ਨਾਲ ਸਾਨੂੰ ਲਿਵਰ ਵੀ, ਲਿਵਰ ਦੀ ਸਿਹਤ ਨੂੰ ਵੀ ਵਧੀਆ ਕਰਦਾ ਹੈ। ਸਾਡੇ ਸਰੀਰ 'ਚੋਂ ਜਿਹੜੇ ਹਾਨੀਕਾਰਕ ਪਦਾਰਥ ਆ, ਟੌਕਸਨਸ ਆ, ਉਹਨਾਂ ਨੂੰ ਵੀ ਸਾਡੇ ਸਰੀਰ 'ਚੋਂ ਬਾਹਰ ਕਰਦਾ ਹੈ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਲੋਕਾਂ ਨੂੰ ਇਹ ਗੈਸ ਦੀ, ਅਫਾਰੇ ਦੀ ਤੇ ਪੇਟ ਫੁੱਲਣ ਦੀ ਪਰੇਸ਼ਾਨੀ ਆ। ਮੈਨੂੰ ਮੈਸੇਜ ਵੀ ਕਾਫੀ ਆਉਂਦੇ ਸੀਗੇ ਵੀ ਤੁਸੀਂ ਆ ਪੇਟ ਫੁੱਲਣ ਤੇ ਅਫਾਰੇ ਦੀ ਪਰੇਸ਼ਾਨੀ ਤੇ ਵੀ ਵੀਡੀਓ ਬਣਾਓ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ ਘਰ ਬੈਠੇ ਹੀ ਤੇ ਸਿਹਤਮੰਦ ਰਹਿ ਸਕਣ। ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਤੁਰੰਤ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।